Pind kale ke vlog 'ਚ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਜੀ। ਹੋਰ ਸੁਣਾਓ ਤੁਸੀਂ ਕਿਵੇਂ, ਠੀਕ ਠਾਕ ਹੋ ਜੀ? ਤੇ ਲਓ ਜੀ, ਅੱਜ ਆਪਾਂ ਤੁਹਾਨੂੰ ਦਿਖਾਉਣ ਲੱਗੇ ਹਾਂ ਆਪਣੀ ਖਾਸ ਵੀਡੀਓ। ਅੱਜ ਵੈਸੇ ਦਿਖਾਉਣੀ ਤਾਂ ਨਹੀਂ ਸੀ ਮੈਂ ਤੇ, ਪਰ ਨਹੀਂ, ਬਹੁਤ ਭੈਣਾਂ ਨਹੀਂ, ਇੱਕ ਦਿਨ ਮੇਰੇ ਪਤਾ ਨਹੀਂ ਕਿਹੜੀ ਵੀਡੀਓ ਦੇ ਵਿੱਚ ਮੂੰਹ ਚੋਂ ਨਿਕਲਿਆ ਸੀ ਵੀ ਮੈਂ ਇਹੋ ਜਿਹੀ ਵੀ ਚੀਜ਼ ਬਣਾਉਣੀ ਆ ਵੀ ਜਿਹੜੀ ਮੈਂ ਵੀਡੀਓ ਦੇ ਵਿੱਚ ਦਿਖਾਉਣਾ ਨਹੀਂ ਚਾਹੁੰਦੀ ਗੀ। ਤੇ ਪਰ ਭੈਣਾਂ ਨੇ ਬਹੁਤ ਫੋਨ ਕਾਲ, ਕਮੈਂਟ ਵਗੈਰਾ ਕੀਤੇ ਜਦੋਂ ਮੈਂ ਦੱਸਿਆ ਵੀ ਇਹ ਚੀਜ਼ ਬਣਾਉਣੀ ਆ, ਤੇ ਭੈਣਾਂ ਕਹਿੰਦੀਆਂ ਵੀ ਨਹੀਂ ਦੀਦੀ, ਵੀ ਇਹ ਤਾਂ ਤੁਸੀਂ ਜਿਹੜੀ ਚੀਜ਼ ਦਿਖਾਉਣ ਵਾਲੀ ਆ ਤੁਸੀਂ ਉਹ ਤਾਂ ਜ਼ਰੂਰ ਦਿਖਾਓ, ਵੀ ਇੰਨਾ ਤੁਹਾਡੇ 'ਚ ਹੁਨਰ ਤੁਸੀਂ ਛੁਪਾਈ ਬੈਠੇ ਇੰਨੇ ਟਾਈਮ ਤੋਂ। ਤੇ ਮੈਂ ਕਿਹਾ ਜੀ ਚਲੋ ਕੋਈ ਗੱਲ ਨਹੀਂ, ਨਾਲੇ ਜੀ ਇਹ ਤਾਂ ਨੋਰਮਲ ਚੀਜ਼ਾਂ ਹੈ ਨਾ, ਇਹ ਤਾਂ ਆਪਣੇ ਡੇਲੀ ਰੂਟੀਨ ਦੇ ਵਿੱਚ ਪਾਉਣ ਵਾਲੀਆਂ ਚੀਜ਼ਾਂ ਨੇ, ਤੇ ਵੀ ਇਹ ਤਾਂ ਕੋਈ ਖਾਸ ਨਹੀਂ ਹੈਗਾ ਕਿਉਂਕਿ ਮਾਡਲ ਜ਼ਮਾਨਾ ਵਾ, ਇਹ ਵੀ ਨਹੀਂ ਕੋਈ ਗੱਲ ਹੁੰਦੀ ਗੀ। ਤੇ ਆਪਾਂ ਤੁਹਾਨੂੰ ਦਿਖਾਉਣੀ ਆ ਵੀ ਉਹ ਕੀ ਚੀਜ਼ ਸੀਗੀ, ਉਹ ਵੀ ਤੁਹਾਨੂੰ ਦਿਖਾਉਣੀ ਆ। ਪਹਿਲਾਂ ਆਪਾਂ ਤੁਹਾਨੂੰ ਦਿਖਾ ਦਈਏ ਜੀ। ਦੇਖੋ, ਆਪਾਂ ਕੁੜਤਾ ਪਜਾਮਾ ਤੁਹਾਨੂੰ ਵੀਡੀਓ 'ਚ ਦਿਖਾਉਂਦੇ ਹੁੰਦੇ ਸੀ, ਬਣ ਕੇ ਰੈਡੀ ਹੋ ਗਿਆ ਤੇ ਬਸ ਹੁਣੇ ਬਣ ਕੇ ਰੈਡੀ ਹੋਇਆ ਸੀ ਹਜੇ। ਦੇਖੋ ਜੀ, ਕਿਉਂਕਿ ਫਿਰ ਭੈਣਾਂ ਵੀ ਕਹਿ ਦਿੰਦੀਆਂ ਵੀ ਤੁਹਾਡੇ 'ਚ ਕੋਈ ਵੀ ਹੁਨਰ ਆ ਤੁਸੀਂ ਮੂਹਰੇ ਲੈ ਕੇ ਆਓ। ਲਓ ਜੀ ਦੇਖੋ, ਇਹ ਤਾਂ ਸਭ ਦਾ ਕੁੜਤਾ ਪਜਾਮਾ ਰੈਡੀ ਹੋ ਗਿਆ ਸੀਗਾ ਤੇ ਮੈਂ ਤੁਹਾਨੂੰ ਦਿਖਾਉਣੀ ਆ। ਦੇਖੋ ਜੀ, ਲਾਸਟਿਕ ਪਾ ਦਿੱਤੀ ਹੈ ਤੇ ਜੇਬਾਂ ਨਹੀਂ ਲਾਈਆਂ ਆਪਾਂ। ਲਓ ਜੀ, ਇਸ ਤਰ੍ਹਾਂ ਆਪਾਂ ਘਰੇ ਆਪ ਹੀ ਤਿਆਰੀ ਕਰਦੇ, ਪ੍ਰੈਸ ਕਰਨ ਵਾਲਾ ਰਹਿ ਗਿਆ, ਬਣ ਕੇ ਰੈਡੀ ਹੈ। ਦੇਖੋ ਜੀ, ਲੱਗ ਦਿਨ ਤਾਂ ਮੈਨੂੰ ਕਾਫੀ ਲੱਗ ਗਿਆ, ਤੁਹਾਨੂੰ ਦੱਸਿਆ ਸੀ ਘੰਟਾ ਘੰਟਾ ਇੱਕ ਲਾਉਂਦੀ ਹੁੰਦੀ ਸੀਗੀ। ਤੇ ਚਲੋ ਜੀ, ਫਿਰ ਵੀ ਚਲੋ ਪੰਜ ਸੌ ਰੁਪਈਆ, ਛੇ ਸੌ ਰੁਪਈਆ ਆਪਣੀ ਬਚਤ ਹੋ ਗਈ। ਲਓ ਜੀ ਦੇਖੋ, ਇਹ ਕਲਰ ਮੈਂ ਤੁਹਾਨੂੰ ਰੈਡੀ ਕਰਕੇ ਦਿਖਾਉਣਾ, ਬਟਨ ਬੁਟਨ ਲਾ ਕੇ ਦਿਖਾਉਣਾ ਸੀਗਾ। ਪੁੱਤ ਗੁਰਪ੍ਰੀਤ, ਹਾਂ ਪੁੱਤ, ਆਪ ਨਿੰਬੂ ਪਾਣੀ ਪੀਓ। ਲਓ ਮੇਰੇ ਸੱਖੀ ਸੋਹਣੀ ਆ ਗਈ ਸੀ ਜੀ। ਚੱਲ ਚਲ ਠੀਕ ਹੈ, ਤੁਸੀਂ ਚੱਲੋ, ਮੈਂ ਗੱਲ ਕਰ ਲਾਂ ਪੁੱਤ। ਲਓ ਜੀ ਦੇਖੋ, ਦੇਖੋ ਜੀ, ਦੇਖੋ ਜੀ, ਕੁੜਤਾ ਪਜਾਮਾ ਦੇਖੋ ਜੀ ਆਪਣਾ ਬਣ ਕੇ ਤਿਆਰ ਹੋ। ਵੈਸੇ ਫਿਰ ਇਹਨੇ ਬੱਚੇ ਤੁਹਾਨੂੰ ਪਤਾ ਵੀਡੀਓ ਚ ਆਉਣਾ ਨਹੀਂ ਚਾਹੁੰਦੇ ਹੈਗੇ, ਤੇ ਉਹਨੂੰ ਐਸੇ ਮੈਂ ਵੀਡੀਓ ਬਾਅਦ ਚ ਬਣਾ ਲਈ, ਮੈਂ ਕਹਿੰਦੀ ਹੁਣ ਬਣਾ ਹੀ ਲੈਂਦੇ। ਲਓ ਜੀ ਤਾਂ ਦੇਖੋ, ਇਹ ਸੀ ਕੁੜਤਾ ਪਜਾਮਾ, ਇਹ ਕਾਫ ਆਪਾਂ ਬਣਾ ਲਈ। ਦੇਖੋ ਜੀ, ਵਧੀਆ ਇਸ ਤਰ੍ਹਾਂ ਤਿਆਰ ਕਰ ਲਿਆ। ਵੈਸੇ ਵਧੀਆ ਆਪਾਂ ਚਲੋ ਡੰਗ ਲਾਉਣ ਜੋਗੇ ਵਧੀਆ ਬਣਾ ਲੈਂਦੇ ਹੁੰਦੇ ਆ। ਦੇਖੋ ਜੀ, ਇਸ਼ਾਰੇ ਕਰੀ ਗਿਆ ਵੀ ਮੰਮੀ ਕੱਟ ਦੇ, ਕੱਟ ਦੇ, ਫੇਰ ਬਣਾ ਲਈ। ਲਓ ਜੀ, ਮੈਂ ਕਿਹਾ ਹੁਣ ਮੈਂ ਬਣਾਉਣ ਲੱਗੀ। ਲਓ ਜੀ, ਆਹ ਬਗੀਚਾ ਵੀ ਲਾ ਦਿੱਤਾ, ਇਹ ਬਗੀਚਾ ਲਾ ਦਿੱਤਾ।
ਵੈਸੇ ਆਪਦੇ ਵੱਲੋਂ ਤਾਂ ਆਪਾਂ ਪੂਰਾ ਜ਼ੋਰ ਲਾ ਕੇ ਖੜ੍ਹਦੇ ਹੁੰਦੇ ਹਾਂ, ਕੋਈ ਇਸ ਤਰ੍ਹਾਂ ਨਹੀਂ ਹੁੰਦਾ ਹੈਗਾ। ਆ ਜੀ ਮੂਹਰੇ ਲਾ ਦਿੱਤੀ। ਤੁਸੀਂ ਵੀ ਜ਼ਰੂਰ ਐਂ ਟਰਾਈ ਕਰਿਆ ਕਰੋ। ਜੇ ਨਾ ਵੀ ਕੋਈ ਪੁੱਛਣਾ ਵੀ ਹੋਇਆ ਆਪਾਂ ਤਾਂ ਪੁੱਛ ਵੀ ਲਿਓ ਵੀ ਕਿੱਦਾਂ ਕਟਾਈ ਕਰਨੀ ਜਾਂ ਕੁਛ ਵੀ ਆ। ਚਲੋ ਜੀ ਠੀਕ ਆ। ਇਸ ਤਰ੍ਹਾਂ ਆਪਾਂ ਆਹ ਚੀਜ਼ਾਂ ਵੀ ਆਪਾਂ ਹਾਂ ਗਲਾਈ ਦੇ ਵਿੱਚ ਬਣਾ ਲਈਆਂ ਵਧੀਆ। ਚਲੋ ਜੀ, ਇਹ ਤਾਂ ਸੀ ਆਪਣਾ ਕੁੜਤਾ ਪਜਾਮਾ। ਚਲੋ ਫਿਰ ਤੁਹਾਨੂੰ ਦਿਖਾ ਦਿੱਤਾ ਵੀ ਬਣ ਕੇ ਰੈਡੀ ਹੋ ਗਿਆ। ਤੇ ਹੁਣ ਆਪਣੇ ਕੋਲੇ ਸੀਗੀ ਖਾਸ ਚੀਜ਼ ਜਿਹੜੀ ਮੈਂ ਤੁਹਾਨੂੰ ਦਿਖਾਉਣਾ ਨਹੀਂ ਸੀ ਚਾਹੁੰਦੀ, ਤੇ ਮੇਰੇ ਕੋਲ ਇੱਕ ਦਿਨ ਵੀਡੀਓ 'ਚ ਮੈਂ ਦਿਖਾਇਆ, ਬੋਲਿਆ, ਤੇ ਮੈਨੂੰ ਫਿਰ ਬਹੁਤ ਭੈਣਾਂ ਕਹਿੰਦੀ ਭੈਣੇ ਸਾਨੂੰ ਦੱਸੋ ਤੁਸੀਂ ਵੀ ਉਹ ਕੀ ਚੀਜ਼ ਸੀਗੀ ਜਿਹੜੀ ਤੁਸੀਂ ਕਹਿੰਦੇ ਸੀ ਮੈਂ ਦਿਖਾਉਣੀ ਨਹੀਂ ਹੈਗੀ। ਤੇ ਲਓ ਜੀ, ਮੈਂ ਤੁਹਾਨੂੰ ਦਿਖਾਉਣੀ ਆ ਕੋਈ ਵੈਸੇ ਖਾਸ ਚੀਜ਼। ਮੈਂ ਥੋੜ੍ਹਾ ਜਿਹਾ ਛੁਪਾਉਂਦੀ ਸੀ ਵੀ ਚਲੋ ਕਾਹਨੂੰ ਵੀ ਲੈ ਕੇ ਮੂਹਰੇ। ਦੇਖੋ ਜੀ, ਇਹ ਬਰਾ ਬਹੁਤ ਭੈਣਾਂ ਕਹਿੰਦੀਆਂ ਸੀ ਜਿਹੜੀ ਚੀਜ਼ ਦਿਖਾਉਣ ਵਾਲੀ ਸੀ ਤੁਸੀਂ ਉਹ ਕਾਹਤੋਂ ਨਹੀਂ ਦਿਖਾਉਂਦੇ, ਬਹੁਤ ਚਿਰ ਦੇ ਕਮੈਂਟ ਕਰਦੀਆਂ ਸੀਗੀਆਂ। ਤੇ ਲਓ ਜੀ, ਇਹ ਬਣ ਕੇ ਕਿਸੇ ਦੀ ਰੈਡੀ ਸੀਗੀ ਤੇ ਮੈਂ ਕਿਹਾ ਚਲੋ ਮੈਂ ਦਿਖਾਵਾਂ। ਇਹ ਬਣ ਕੇ ਰੈਡੀ ਸੀਗੀ, ਆਪਾਂ ਲੈਣੀ ਸੀਗੀ। ਮੈਂ ਕਿਹਾ ਚਲੋ ਪਹਿਲਾਂ ਮੈਂ ਤੁਹਾਨੂੰ ਦਿਖਾ ਦੇਵਾਂ। ਮੈਂ ਕਿਹਾ ਪਹਿਲਾਂ ਮੈਂ ਇਸੇ ਤੋਂ ਸ਼ੁਰੂ ਕਰਦੀ ਹਾਂ। ਦੇਖੋ ਜੀ, ਬਿਲਕੁਲ ਵੀ ਇਹ ਨਾ ਤਾਂ ਆਹ ਚੀਜ਼ਾਂ ਦੇਖੋ ਬਹੁਤ ਵਧੀਆ ਆਪਾਂ ਮਜ਼ਬੂਤੀ ਨਾਲ ਬਣਾਉਣੇ। ਤੁਹਾਨੂੰ ਮੈਂ ਸਾਰਾ ਬਣਵਾ ਕੇ ਬਣਾ ਕੇ ਵੀ ਦੱਸੂ, ਅੱਜ ਨਹੀਂ ਮੈਂ ਬਣਾਉਂਦੀ ਗੀ। ਅੱਜ ਮੈਂ ਤੁਹਾਨੂੰ ਥੋੜ੍ਹਾ ਆਈਡੀਆ ਹੀ ਦੱਸਦੀ ਇਹਨਾਂ ਦਾ ਵੀ ਇਹ ਕਿੱਦਾਂ ਦਾ ਮਤਲਬ ਸਮਾਨ ਵੀ ਆਪਣੇ ਪੈਂਦਾ ਵਾ, ਕਿਉਂਕਿ ਵੀਡੀਓ ਜ਼ਿਆਦਾ ਲੰਬੀ ਹੋ ਜੂਗੀ ਨਾ। ਤੇ ਦੇਖੋ ਜੀ ਬਰਾਵਾ। ਲਓ ਜੀ, ਬਹੁਤ ਚਿਰ ਦੀਆਂ ਭੈਣਾਂ ਵੇਟ ਕਰਦੀਆਂ ਸੀਗੀਆਂ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਜ਼ਰੂਰ ਕਿਸੇ ਦਿਨ ਬਣਾ ਕੇ ਤੁਹਾਨੂੰ ਦਿਖਾਉਂਗੀ। ਤੇ ਲਓ ਜੀ, ਹੁਣ ਆਪਾਂ ਅੱਜ ਤੁਹਾਨੂੰ ਦਿਖਾਉਣ ਲੱਗੇ ਹਾਂ। ਲਓ ਇੱਕ ਮਿੰਟ, ਸਟੈਂਡ ਥੋੜ੍ਹਾ ਜਿਹਾ ਉਰੇ ਨੂੰ ਹੁੰਦਾ ਵਾ। ਲਓ ਜੀ ਦੇਖੋ, ਇਹ ਸੀ ਬਰਾ, ਇਹ ਕਿਸੇ ਦੀ ਬਣ ਕੇ ਤਿਆਰ ਸੀਗੀ। ਇਹ ਤਾਂ ਮੈਂ ਲੈਣੀ ਦੋ ਸੌ। ਵੈਸੇ ਤਾਂ ਮੈਂ ਬਣਾਉਂਦੀ ਤਾਂ ਨਹੀਂ ਹੈਗੀ ਕਿਉਂਕਿ ਇਹ 'ਚ ਮਿਹਨਤ ਬਹੁਤ ਜ਼ਿਆਦਾ ਲੱਗਦੀ ਆ। ਦੋ ਸੌ ਰੁਪਈਆ ਲੈ ਕੇ ਵੀ ਵਾਰਾ ਨਹੀਂ ਖਾਂਦੀਆਂ ਇਹ ਚੀਜ਼ਾਂ, ਮਿਹਨਤ ਬਹੁਤ ਜ਼ਿਆਦਾ ਆ। ਤੇ ਲਓ ਜੀ ਦੇਖੋ, ਲੈਟ ਤਾਂ ਹੈ ਨਹੀਂ ਸੀ, ਪਤਾ ਨਹੀਂ ਆਈ ਆ ਕਿ ਨਹੀਂ। ਦੇਖੋ ਜੀ, ਆਪਾਂ ਹੁਣ ਸਮਾਨ ਦਿਖਾਉਣੇ ਆ ਤੁਹਾਨੂੰ ਇਹਦੇ ਵਿੱਚ ਕੀ ਕੀ ਪਊਗਾ। ਹੁਣ ਦੇਖੋ ਜੀ, ਆਪਾਂ ਲੈਨੇ ਦੋ ਸੌ ਇਹਦਾ, ਜੇ ਬਣਵਾਉਣੀ ਹੋਵੇ ਤਾਂ ਤੁਸੀਂ ਦੱਸ ਸਕਦੇ ਆ। ਬਿਲਕੁਲ ਇਹ ਜਿਵੇਂ ਪੈਰਿਸ ਬਿਊਟੀ ਵੀ ਵਧੀਆ 'ਚ ਹੁੰਦੀਆਂ, ਉਸ ਤਰ੍ਹਾਂ ਦੀ ਸ਼ੇਪ ਬਣਦੀ ਆ, ਉਵੇਂ ਬਣ ਕੇ ਤਿਆਰ ਹੁੰਦੀ ਆ। ਤੇ ਦੇਖੋ ਜੀ, ਆਪਾਂ ਇਸ ਤਰ੍ਹਾਂ ਸਾਈਡ ਤੇ ਵੀ ਇਲਾਸਟਿਕ ਲਾਉਣੀ ਆ। ਤੁਹਾਨੂੰ ਸਾਰੀ ਕਟਾਈ ਬਾਰੇ ਵੀ ਮੈਂ ਤੁਹਾਨੂੰ ਦੱਸੂੰਗੀ। ਸਵੇਰੇ ਆਪਾਂ ਇਹ ਬਣਾ ਕੇ ਰੈਡੀ ਕਰਨੀ, ਆਪਾਂ ਕਿਸੇ ਦੀ ਬਣਾ ਕੇ ਦੇਣੀ ਆ, ਆਰਡਰ ਆਇਆ ਪਿਆ ਗਾ, ਤੇ ਆਪਾਂ ਸਵੇਰੇ ਤੁਹਾਨੂੰ ਦਿਖਾਵਾਂਗੇ। ਦੇਖੋ, ਦੋ ਹਜ਼ਾਰ ਅਠਾਰਾਂ ਤੋਂ ਲੈ ਕੇ ਮੈਂ ਕਦੇ ਰੈਡੀਮੇਡ ਨਹੀਂ ਪਾਈ ਗੀ, ਬਿਲਕੁਲ ਮੇਰੀ ਇਹ ਆਪਦੀ ਘਰੇ ਸਿਉਂਤੀਆਂ ਹੀ ਪਾਉਣੀ ਆ ਮੈਂ, ਤੇ ਮੈਂ ਕਦੇ ਨਹੀਂ ਪਾਉਂਦੀ ਰੈਡੀਮੇਡ। ਤੁਸੀਂ ਮੇਰੇ ਹਰ ਇੱਕ ਸੂਟ ਦੀ ਫਿਟਿੰਗ ਵੀ ਦੇਖੀ ਹੋਣੀ ਆ, ਇਹ ਮੇਰੀਆਂ ਆਪਦੀਆਂ ਸਿਲਾਈ ਕਰਕੇ ਪਾਈਆਂ ਹੋਈਆਂ ਵੀ। ਮੈਂ ਦੋ ਹਜ਼ਾਰ ਅਠਾਰਾਂ ਤੋਂ ਲੈ ਕੇ ਪੱਚੀ ਤੱਕ ਹੋ ਗਈ, ਮੈਂ ਨਹੀਂ ਕਦੇ ਵੀ ਰੈਡੀਮੇਡ ਲੈ ਕੇ ਆਈ।
ਦਿਨ ਰਾਤ ਪਾਈ ਰੱਖੋ, ਕੋਈ ਚੀਕ ਨਹੀਂ ਪੈਂਦੀ, ਕੋਈ ਘਬਰਾ ਨਹੀਂ ਪੈਂਦਾ ਗਾ, ਕਿਉਂਕਿ ਉਹ ਜਿਹੜੀ ਰੈਡੀਮੇਡ ਹੁੰਦੀ ਖਿੱਚ ਪੈਂਦੀ ਉਹਦੇ ਨਾਲ, ਇਹਦੇ ਨਾਲ ਬਿਲਕੁਲ ਨਹੀਂ ਖਿੱਚ ਪੈਂਦੀ, ਨਾ ਲੂਜ਼ ਹੋਵੇ ਨਾ ਖੁੱਲ੍ਹੀ, ਜਿੱਦਾਂ ਬਣੂਗੀ ਉੱਦਾਂ ਹੀ ਰਹੂਗੀ ਇਹ। ਲਓ ਜੀ, ਇਹਦੇ ਵਿੱਚ ਇੱਕ ਆਹ ਲਾਸਟਿਕ ਪੈਂਦੀ ਹੈ ਜੀ, ਤੇ ਇੱਕ ਆਹ ਮਗਰਲੇ ਲੋਕ ਪੈਂਦੇ ਆ। ਤੁਸੀਂ ਵੀ ਟਰਾਈ ਕਰਿਓ ਬਣਾਉਣ ਦੀ। ਮੈਂ ਤੁਹਾਨੂੰ ਕੱਲ੍ਹ ਵੀਡੀਓ ਦੇ ਵਿੱਚ ਕਟਾਈ ਤੇ ਸਿਲਾਈ ਬਾਰੇ ਦੱਸੂਗੀ, ਤੁਸੀਂ ਜ਼ਰੂਰ ਟਰਾਈ ਕਰਿਓ। ਦੇਖੋ ਜੀ, ਲੈਟੇ ਨਹੀਂ ਮੈਂ ਕੈਮਰਾ ਡਿੱਗ ਪਵੇ ਸੋ ਤੇ ਏਸੀ ਚੱਲਦਾ ਸੀ ਤਾਂ ਜਾਵੜਦੇ ਠੰਡਾ ਤਾਂ ਸੀਗਾ, ਚੱਲ ਏਸੀ ਤਾਂ ਹੁਣ ਨਹੀਂ ਸੀ ਚੱਲਦਾ।
ਨਾ।
ਦੇਖੋ ਜੀ, ਆਹ ਲੋਕ ਲੱਗਦੇ ਪਿਛਲੀ ਸਾਈਡ ਵਾਲੇ, ਕੀ ਲੱਗਦੇ ਨੇ। ਇਹਨਾਂ ਚੀਜ਼ਾਂ ਦੀ ਜਿਹੜਿਆਂ ਦੀ ਜ਼ਰੂਰਤ ਪੈਂਦੀ ਮੈਂ ਤੁਹਾਨੂੰ ਦੱਸਦੀ ਹਾਂ। ਇੱਕ ਆਹ ਬਰੀਕ ਇਲਾਸਟਿਕ ਦੀ ਆਪਾਂ ਨੂੰ ਲੋੜ ਪੈਂਦੀ ਆ। ਦੇਖੋ ਜੀ, ਇਹ ਬਰੀਕ ਇਲਾਸਟਿਕ ਆ ਬਿਲਕੁਲ। ਇਹ ਆਪਣੀ ਪਊਗੀ ਸਾਈਡ ਤੇ, ਜਿਹੜੀ ਆਹ ਸਾਈਡ ਤੇ ਪੈਂਦੀ ਹੈ ਇਸ ਤਰ੍ਹਾਂ, ਇਹ ਸਾਈਡ ਤੇ ਬਰੀਕ ਦੀ ਪਊਗੀ। ਜਿਹੜੀ ਆਹ ਬੱਦਰੀ ਦੇ ਵਿੱਚ ਪੈਂਦੀ ਆ, ਬੱਦਰੀ ਵਾਲੀ ਇਲਾਸਟਿਕ ਆਪਣੇ ਕੋਲ ਆਹ ਆਹ ਬੱਦਰੀ ਪੈਂਦੀ, ਜਿਹੜੀ ਉੱਪਰਲੀ ਸਾਈਡ ਆਪਣੀ ਹੁੰਦੀ ਨਾ ਆਹ ਚੀਜ਼, ਇਹ ਉਹ ਚੀਜ਼ ਨੇ, ਇਹ ਆਹ ਪੈਂਦੀ ਨੇ ਆਹ ਚੀਜ਼। ਜਿਹੜੀ ਇੱਥੇ ਇਲਾਸਟਿਕ ਪਊਗੀ ਇਹ ਆਪਣੀ ਇੰਨੀ ਚੌੜੀ ਆ ਪਊ, ਕਿਉਂਕਿ ਫਿਰ ਵੀਡੀਓ ਜ਼ਿਆਦਾ ਸਵੇਰੇ ਲੰਬੀ ਹੋ ਜੂ। ਮੈਂ ਕਿਹਾ ਚਲੋ ਕੁਛ ਪਹਿਲਾਂ ਮੈਂ ਦੱਸ ਦਵਾਂ, ਤੁਸੀਂ ਜ਼ਰੂਰ ਟਰਾਈ ਕਰਿਓ। ਤੇ ਇਹ ਹੋ ਗਈਆਂ ਲਾਸਟਿਕ। ਤੇ ਇੱਕ ਮੈਂ ਤੁਹਾਨੂੰ ਸਮਾਨ ਆਹ ਦਿਖਾਇਆ ਸੀ, ਇਹ ਪਿਛਲੀ ਸਾਈਡ ਆ ਜਿਹੜੇ ਲੋਕ ਪੈਣਗੇ, ਪਿਛਲੇ ਆਪਣੇ ਲੋਕ ਪੈਂਦੇ ਨੇ। ਇਹ ਆ ਚੀਜ਼ ਦੇਖੋ ਜੀ, ਇਹ ਸਮਾਨ ਆਪਣੇ ਕੋਲੇ ਰੈਡੀ ਚਾਹੀਦਾ ਬਣਾਉਣ ਦੇ ਟਾਈਮ। ਤੇ ਆਹ ਆਪਣੇ ਕੋਲੇ ਕੱਪੜਾ ਵਾ, ਕੱਪੜਾ ਤੁਸੀਂ ਜਿਹੜਾ ਮਰਜ਼ੀ ਲੈ ਸਕਦੇ ਆ, ਬਸ ਕੱਪੜਾ ਹੋਵੇ ਕਾਟਨ ਹੋਵੇ, ਮਿਕਸ ਕੱਪੜਾ ਸੁੱਚਾ ਜਾਂ ਨਾ ਹੋਵੇ। ਜ਼ਿਆਦਾਤਰ ਕੋਸ਼ਿਸ਼ ਕਰਿਓ ਵੀ ਜਿਵੇਂ ਆਹ ਕੱਪੜਾ ਆਪਣੇ ਕੋਲੇ ਸੀਗਾ, ਇਹਨੂੰ ਰਵਾਉਣ ਦੂਜਾ ਕਹਿੰਦੇ ਆ ਜਾਮ ਕਾਟਨ। ਦੇਖੋ ਜੀ, ਇਹ ਆਪਣੇ ਕੋਲੇ ਜਾਮ ਕਾਟਨ ਕੱਪੜਾ ਬਚਿਆ ਪਿਆ ਸੀ ਇੱਕ ਮੀਟਰ, ਤੇ ਫਿਰ ਆਪਾਂ ਇਹਦੀ ਵੀ ਬਣਾਵਾਂਗੇ। ਜਾਮ ਕਾਟਨ ਪੋਲੀ ਹੁੰਦੀ ਹੈ ਨਾ, ਕੋਸ਼ਿਸ਼ ਕਰਿਓ ਇਸ ਕੱਪੜਾ ਕਾਟਨ 'ਚ ਹੀ ਲਿਓ। ਲਓ ਜੀ, ਇਹ ਸਮਾਨ ਆਪਾਂ ਨੂੰ ਰੈਡੀ ਚਾਹੀਦਾ ਗਾ, ਫਿਰ ਆਪਾਂ ਬਣਾ ਕੇ ਤਿਆਰ ਕਰ ਸਕਦੇ ਹਾਂ। ਸਵੇਰੇ ਤੁਹਾਨੂੰ ਦੱਸਾਂਗੇ ਵੀ ਆਪਾਂ ਕਿਵੇਂ ਕਿੰਨੇ ਸਾਈਜ਼ ਦੀ ਕਿੰਨੀ ਕਟਾਈ ਪਾਉਣੀ ਆ ਤੇ ਕਿੰਨੇ ਸਾਈਜ਼ ਦੀ ਆਪਾਂ ਕਿੰਨੀ ਕਟਾਈ ਪਾਉਣੀ ਆ, ਕਿੱਦਾਂ ਸਿਉਣੀ ਆ, ਕਿੱਦਾਂ ਸ ਹੁੱਕਾ ਵਗੈਰਾ ਲਾਉਣੀ ਆ, ਤੁਹਾਨੂੰ ਸਾਰੀ ਸਵੇਰੇ ਆਪਾਂ ਜਾਣਕਾਰੀ ਦੇਵਾਂਗੇ, ਬਣਾ ਕੇ ਤਿਆਰ ਕਰਾਂਗੇ। ਲਓ ਜੀ, ਵੀਡੀਓ ਦਾ ਕਰਨ ਲੱਗੇ ਆ ਐਂਡ। ਤੇ ਹੁਣ ਘਰਦਿਆਂ ਨੇ ਵੀ ਖੇਤੋਂ ਹੁਣ ਹੀ ਆਉਣਾ ਸੀਗਾ, ਤੇ ਮੈਂ ਤਾਂ ਕਿਹਾ ਚਲੋ ਮੈਂ ਫ੍ਰੀ ਬੈਠੀ ਮੈਂ ਵੀਡੀਓ ਬਣਾ ਲਾਂ।
ਤੇ ਲਓ ਜੀ, ਚਲੋ ਜੀ ਠੀਕ ਆ, ਬਹੁਤ ਧੰਨਵਾਦ ਆਪਣਾ। ਤੇ ਵੀਡੀਓ ਨੂੰ ਲਾਇਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਆਪਣੀਆਂ ਵੀਡੀਓ ਕਿੱਦਾਂ ਦੀਆਂ ਲੱਗਦੀਆਂ। ਜਿੱਦਾਂ Pind kale ke ਵੀਡੀਓ ਨੂੰ ਤੁਸੀਂ ਇੰਨਾ ਜ਼ਿਆਦਾ ਪਿਆਰ ਦਿੱਤਾ ਵਾ, ਤੇ ਤੁਸੀਂ ਵੀਰਪਾਲ ਕੌਰ ਬਲੌਗ ਉਹਨੂੰ ਵੀ ਜ਼ਿਆਦਾ ਇੰਨਾ ਹੀ ਪਿਆਰ ਦਿਓ, ਉਹ ਵੀ ਚੈਨਲ ਸਬਸਕ੍ਰਾਈਬ ਕਰਿਓ ਤਾਂ ਕਿ ਜਿਹੜੀ ਮੈਂ ਨਵੀਂ ਵੀਡੀਓ ਬਣਾਇਆ ਕਰਾਂ ਉਹਦਾ ਨੋਟੀਫਿਕੇਸ਼ਨ ਤੁਹਾਡੇ ਕੋਲੇ ਜਲਦੀ ਪਹੁੰਚ ਜਿਆ ਕਰੂਗਾ। ਲਓ ਜੀ, ਧੰਨਵਾਦ ਆਪਣੇ ਨਾਲ ਜੁੜਨ ਦਾ। ਸਵੇਰੇ ਆਪਾਂ ਤੁਹਾਨੂੰ ਦੱਸਾਂਗੇ ਇਹਦੇ ਬਾਰੇ ਵੀ ਆਪਾਂ ਕਿੰਨੇ ਇੰਚ ਦੀ, ਕਿੰਨੇ ਸਾਈਜ਼ ਭਾਰੇ ਦੀ, ਚੌਂਤੀ ਦੀ, ਛੱਤੀ, ਇਕੱਤੀ ਦੀ ਕਿੰਨੇ ਦੀ ਹੁੰਦੀ ਹੈ, ਉਹ ਸਾਰੀ ਤੁਹਾਡੇ ਨਾਲ ਆਪਾਂ ਸਾਂਝੀ ਕਰਾਂਗੇ। ਹੁਣ ਆਪਾਂ ਸਮਾਨ ਦਿਖਾਤਾ ਜੋ ਜੋ ਆਪਾਂ ਨੂੰ ਚਾਹੀਦਾ ਹੈਗਾ, ਇਹ ਸਮਾਨ ਰੈਡੀ ਰੱਖਿਓ, ਫਿਰ ਆਪਾਂ ਤੁਹਾਨੂੰ ਦੱਸਾਂਗੇ। ਚਲੋ ਜੀ, ਬਹੁਤ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ।